ਸਾਡੇ ਮੰਗਲ ਭਾਜੀ, ਉਹਨਾਂ ਦੇ ਨਾਲ ਸਾਡੇ ਸਨੀ ਭਾਜੀ ਸ਼ਾਮ 84 ਤੋਂ, ਸ਼ਾਦੀ ਲਾਲ ਜੀ, ਹੈਪੀ ਜੀ ਸਾਡੇ ਹਲਕੇ ਦੇ ਪ੍ਰਧਾਨ, ਜੋ ਬਹੁਤ ਹੀ ਮਿਹਨਤ ਦੇ ਨਾਲ ਕੰਮ ਕਰਦੇ ਨੇ, ਔਰ ਸਾਡੇ ਜੱਸੀ ਭਾਜੀ, ਜਿਨ੍ਹਾਂ ਦੇ ਅਸੀਂ ਡਾਕਟਰ ਜੀ ਵਿਚਾਰ ਸੁਣ ਕੇ ਹਟੇ ਆ ਰੰਧਾਵੇ ਬਰੋਟਿਆਂ ਤੋਂ। ਸੋ ਸਾਥੀਓ, ਗੱਲਾਂ ਜਿਹੜੀਆਂ ਦਲਜੀਤ ਨੇ ਦੱਸ ਦਿੱਤੀਆਂ, ਸਾਡੇ ਜ਼ਿਲ੍ਹਾ ਜੀ ਪ੍ਰਧਾਨ ਨੇ, ਔਰ ਬਹੁਤ ਸਮੇਂ ਤੋਂ ਇਹ ਵੀ ਲੱਗੇ ਹੋਏ ਨੇ, ਕਿਉਂਕਿ ਬਾਬਾ ਸਾਹਿਬ ਦਾ ਜੇਕਰ ਅਸੀਂ ਗੱਲ ਕਰੀਏ, ਗੁਰੂ ਰਵਿਦਾਸ ਦੀ ਗੱਲ ਕਰੀਏ, ਤੇ ਉਹਨਾਂ ਨੇ ਵੀ ਰਾਜ ਦੀ ਗੱਲ ਕੀਤੀ ਹੈ, ਉਹਨਾਂ ਨੇ ਵੀ ਮਿਸ਼ਨ ਦੀ ਗੱਲ ਕੀਤੀ। ਉਸ ਵੇਲੇ ਲੋਕਾਂ ਨੂੰ ਲਤਾੜੇ ਹੋਇਆਂ ਨੂੰ ਜਿਹੜਾ ਆ ਸਮਾਜ ਦੇ ਵਿੱਚ ਜਿਸ ਤਰ੍ਹਾਂ ਵਿਚਰਦੇ ਸੀ, ਉਸੇ ਤਰ੍ਹਾਂ ਹੀ ਉਹਨਾਂ ਨੇ ਉਸ ਵੇਲੇ ਬੇਗਮਪੁਰੇ ਦੀ ਗੱਲ ਕੀਤੀ ਕਿ ਬੇਗਮਪੁਰਾ ਕਿੱਦਾਂ ਵਸਾਉਣਾ ਆ। ਬੇਪਰਵਾਹ ਵਾਲਾ ਜੀਵਨ ਜਿਹੜਾ ਗੁਰੂ ਰਵਿਦਾਸ ਜੀ ਨੇ ਦੱਸਿਆ ਔਰ ਗਮਾਂ ਤੋਂ ਰਹਿਤ ਵਾਲਾ ਜਿਹੜਾ ਆ, ਉਸ ਵੇਲੇ ਜਿਹੜੇ ਰਾਜ ਦੀ ਗੱਲ ਕੀਤੀ ਆ ਕਿ ਖੌਫ ਜਿਹੜਾ ਆ, ਖੌਫ ਨਾ ਖਤਾ ਨਾ ਤਰਸ ਜਵਾਨੋ, ਜਿਹੜਾ ਖੌਫ ਹੈ ਉਹ ਗੁਰੂ ਰਵਿਦਾਸ ਜੀ ਨੇ ਸਾਡੇ ਮਨਾਂ ਦੇ ਵਿੱਚੋਂ ਕੱਢਣ ਦੀ ਗੱਲ ਕੀਤੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਗੁਰੂ ਰਵਿਦਾਸ ਜੀ ਸੋਚ ਸੀਗੀ, ਬਾਬਾ ਸਾਹਿਬ ਅੰਬੇਡਕਰ ਦੀ ਸੋਚ ਸੀਗੀ, ਉਹ ਸੋਚ ਨੂੰ ਅਸੀਂ ਲਾਗੂ ਨਹੀਂ ਕਰ ਪਾਏ, ਕਿਉਂਕਿ ਖੌਫ ਵੀ ਸਾਡੇ ਮਨਾਂ ਦੇ ਵਿੱਚ ਹੁੰਦਾ, ਕੋਈ ਰਾਤ ਨੂੰ ਬਾਹਰ ਨਹੀਂ ਜਾ ਸਕਦਾ। ਔਰ ਸਾਡੇ ਦਿਲਾਂ ਦੇ ਵਿੱਚ ਵੀ ਗਮ ਹੈ ਕਿ ਅਸੀਂ ਇੰਨੇ ਜਿਹੜੇ ਗਮਾਂ ਦੇ ਵਿੱਚ ਜੀ ਰਹੇ ਹਾਂ ਕਿ ਅੱਜ ਸਾਨੂੰ ਸਾਡੇ ਬੱਚੇ ਨੌਕਰੀਆਂ ਨਹੀਂ ਮਿਲਦੀਆਂ, ਬੱਚਿਆਂ ਨੂੰ ਵਧੀਆ ਕਾਰੋਬਾਰ ਨਹੀਂ ਮਿਲਦੇ, ਬਿਜ਼ਨਸ ਨਹੀਂ ਮਿਲਦੇ। ਇਹੀ ਬਹੁਤ ਸਾਰੇ ਜਿਹੜੀਆਂ ਇਦਾਂ ਦੀਆਂ ਕਮੀਆਂ ਪੇਸ਼ੀਆਂ ਅੱਜ ਵੀ ਸਾਡੇ ਸਰਕਾਰਾਂ ਦੇ ਕੋਲ ਉਹ ਪੂਰੀਆਂ ਨਹੀਂ ਹੋ ਸਕੀਆਂ, ਕਿਉਂਕਿ ਇੰਨੇ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਔਰ ਇਹ ਦੇਸ਼ ਦੇ ਵਿੱਚ ਜਿਹੜੀ ਵੀ ਸਰਕਾਰ ਆਈ ਆ, ਜਿਹੜਾ ਵੀ ਐਮਐਲਏ ਬਣਿਆ, ਉਹਨੇ ਆਪਣੇ ਘਰ ਭਰੇ ਆ। ਤੁਸੀਂ ਦੇਖ ਲਓ ਕਿ ਸ਼ਾਮ 84 ਤੋਂ ਜਿੰਨੇ ਵੀ ਐਮਐਲਏ ਬਣੇ ਆ, ਉਹਨਾਂ ਦੀਆਂ ਕੋਠੀਆਂ ਆ, ਉਹਨਾਂ ਦੀਆਂ ਚੌਂਕਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਸ਼ਾਪਿੰਗ ਮਾਲ ਆ, ਉਹਨਾਂ ਦੇ ਜਿਹੜੇ ਆ ਕਾਰੋਬਾਰ ਚੱਲਦੇ ਆ, ਪਰ ਉਹਨਾਂ ਨੇ ਸਾਡੇ ਸਮਾਜ ਬਾਰੇ ਨਹੀਂ ਸੋਚਿਆ। ਹੈਗੇ ਸਾਡੇ ਸਮਾਜ ਦੇ ਸੀ, ਪਰ ਅਸੀਂ ਕਹਿੰਦੇ ਰਹੇ ਨਹੀਂ ਵੀ ਅਸੀਂ ਇਹਨਾਂ ਨੂੰ ਵੋਟ ਪਾ ਦਿੱਤੀ, ਕੋਈ ਗੱਲ ਨਹੀਂ, ਅਸੀਂ ਪਿੰਡ ਦੇ ਕਿਸੇ ਦੇ ਮੋਹਤਬਾਰ ਦੇ ਮਗਰ ਲੱਗ ਕੇ ਚਲੋ ਇਹਨਾਂ ਨੂੰ ਵੋਟ ਪਾ ਦਿੱਤੀ। ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਅਕਾਲੀ ਦਲ ਦੀ ਵੀ ਦੇਖੀ ਹੈ, ਕਾਂਗਰਸ ਦੀ ਵੀ ਦੇਖੀ ਹੈ, ਔਰ ਇੱਥੇ ਹੁਣ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਦੇਖ ਲਿਆ। ਦੇਖ ਲਓ ਕਦੀ ਤੁਹਾਡੇ ਪਿੰਡਾਂ ਦੇ ਵਿੱਚ ਦੁੱਖ ਤਕਲੀਫਾਂ, ਜਿਹੜੇ ਅਸਲੀ ਦੁੱਖ ਤਕਲੀਫਾਂ ਸੀਗੀਆਂ, ਉਹ ਸੁਣਨ ਲਈ ਉਹ ਇੱਥੇ ਕਦੀ ਪਿੰਡਾਂ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਦੁੱਖ ਸਾਡੇ ਕਿਹੜੇ ਆ? ਨਸ਼ੇ ਦਾ ਜਿਹੜਾ ਕਹਿੰਦੇ ਸੀ ਅਸੀਂ ਨਸ਼ਾ ਜਿਹੜਾ ਆ ਬੰਦ ਕਰ ਦਿਆਂਗੇ, ਉਹ ਨਸ਼ਾ ਜਿਹੜਾ ਬੰਦ ਨਹੀਂ ਹੁੰਦਾ। ਉਹ ਚਿੱਟਾ ਜਿਹੜਾ ਸ਼ਰੇਆਮ ਵਿਕਦਾ, ਗੋਲੀਆਂ ਸ਼ਰੇਆਮ ਵਿਕਦੀਆਂ, ਪਰ ਸਾਡੇ ਬੱਚੇ ਜਿਹੜੇ ਆ ਟੀਕੇ ਲਾ ਲਾ ਕੇ ਇੱਥੇ ਹੀ ਮਰ ਰਹੇ ਆ। ਤੇ ਕਦੀ ਐਮਐਲਏ ਨੇ ਆ ਕੇ ਪਿੰਡਾਂ ਦੇ ਵਿੱਚ ਆ ਕੇ ਉਸ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਪਿੰਡਾਂ ਦੇ ਵਿੱਚ ਸਰਵੇ ਕਰਦੇ ਵੀ ਨਸ਼ਾ ਮੁਕਤ ਜਿਹੜਾ ਹੁੰਦਾ, ਕਿਉਂਕਿ ਇੱਕ ਸਰਵੇ ਹੁੰਦਾ ਹੈ, ਉਹ ਸਰਵੇ ਜਿਹੜਾ ਕੀਤਾ ਨਹੀਂ ਗਿਆ। ਔਰ ਜਿਹੜੇ ਐਮਐਲਏ ਦਾ ਕੰਮ ਹੁੰਦਾ ਆ ਕਿ ਪਿੰਡਾਂ ਦੇ ਵਿੱਚ ਰੁਜ਼ਗਾਰ ਦੇਣਾ, ਉਹ ਰੁਜ਼ਗਾਰ ਵੀ ਨਹੀਂ ਦਿੱਤਾ। ਐਮਐਲਏ ਦਾ ਕੰਮ ਹੁੰਦਾ ਆ ਕਿ ਇਹ ਜਿਹੜੇ ਨੌਜਵਾਨ ਆ, ਇਹਨਾਂ ਨੂੰ ਫੈਕਟਰੀਆਂ ਲਵਾ ਕੇ ਦੇਣੀਆਂ, ਇਹਨਾਂ ਨੂੰ ਬਿਜ਼ਨਸ ਲਈ ਵੱਡੇ ਵੱਡੇ ਲੋਨ ਜਿਹੜੇ ਆ ਕੰਪਨੀਆਂ ਤੋਂ ਦਵਾ ਕੇ ਦੇਣੇ, 20-20 ਲੱਖ ਦੇ, 50-50 ਲੱਖ ਦੇ, ਕਰੋੜ ਕਰੋੜ ਦੇ ਲੋਨ ਜਿਹੜੇ ਆ, ਕਿਉਂਕਿ ਸਰਕਾਰ ਦਾ ਇਹ ਕੰਮ ਹੁੰਦਾ। ਸਾਡੀ ਵੋਟ ਜਿਹੜੀ ਆ ਬਹੁਤ ਜਿਹੜੀ ਕੀਮਤੀ ਹੁੰਦੀ ਆ। ਇਹ ਸਰਕਾਰ ਦਾ ਕੰਮ ਹੁੰਦਾ ਕਿ ਉਸ ਵੇਲੇ ਦੇ ਲੋਕਾਂ ਨੇ ਜਿਨ੍ਹਾਂ ਨੇ ਭਰੋਸਾ ਕੀਤਾ ਆ, ਉਹਨਾਂ ਨੂੰ ਜਿਹੜਾ ਆ ਲੋਨ ਦਵਾਇਆ ਜਾਵੇ, ਉਹ ਆਪਣਾ ਬਿਜ਼ਨਸ ਕਰ ਸਕੇ, ਆਪਣੇ ਕੰਮ ਕਰ ਸਕਣ। ਪਰ ਇਹ ਸਰਕਾਰਾਂ ਨੇ ਨਹੀਂ ਕੀਤਾ। ਇਸੇ ਲਈ ਅਸੀਂ ਸਾਰੇ ਉਹ ਗੁਰੂ ਰਵਿਦਾਸ ਵਾਲਾ ਸੁਪਨਾ ਜਿਹੜਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ।" ਕਿਉਂਕਿ ਗੁਰੂ ਰਵਿਦਾਸ ਨੇ ਸਾਡੇ ਲਈ ਗੱਲ ਕੀਤੀ ਕਿ ਸਾਰੇ ਹੀ ਪ੍ਰਸੰਨ ਰਹਿਣ। ਉਹਨਾਂ ਨੇ ਕਿਸੇ ਦੇ ਜਾਤ ਪਾਤ ਦਾ ਭੇਦਭਾਵ ਨਹੀਂ ਕੀਤਾ। ਇਸੇ ਕਰਕੇ ਜਿਹੜਾ ਰਾਜ ਸੀ ਮਾਇਆਵਤੀ ਜੀ ਦਾ, ਇਹਨਾਂ ਨੇ ਦੱਸਿਆ ਦਲਜੀਤ ਜੀ ਨੇ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੇਕਰ ਬੇਗਮਪੁਰੇ ਦੀ ਅਸਲੀ ਗੱਲ ਕੀਤੀ ਹੈ, ਕਦੀ ਵੀ ਆਰਟੀਆਈ ਪਾ ਕੇ ਦੇਖ ਲਓ ਕਿ ਉੱਥੇ ਦੇ ਵਿੱਚ ਦੰਗਾ ਹੀ ਨਹੀਂ ਹੋਇਆ ਕਦੀ। ਐਦਾਂ ਦਾ ਰਾਜ ਸਾਡੀ ਭੈਣ ਕੁਮਾਰੀ ਮਾਇਆਵਤੀ ਸਾਹਿਬ ਕਾਂਸ਼ੀ ਰਾਮ ਜੀ ਦਾ ਐਦਾਂ ਦੀ ਸਿਰਜਣਾ ਜਿਹੜੀ ਕੀਤੀ ਹੈ, ਉਸ ਰਾਜ ਦੇ ਵਿੱਚ ਕਦੀ ਕੋਈ ਝਗੜੇ ਨਹੀਂ ਹੋਏ, ਉੱਥੇ ਕੋਈ ਨਸ਼ਾ ਨਹੀਂ। ਗੁੰਡੇ ਜਿਹੜੇ ਸੀਗੇ ਉਹ ਸ਼ਹਿਰਾਂ ਨੂੰ ਕਿ ਉਹ ਯੂਪੀ ਨੂੰ ਛੱਡ ਛੱਡ ਕੇ ਭੱਜ ਗਏ। ਇਹ ਰਾਜ ਦੀ ਗੱਲ ਹੁੰਦੀ ਹੈ। ਅਸੀਂ ਕਹਿੰਦੇ ਸੀਗੇ, ਕਿਉਂਕਿ ਅਸੀਂ ਸਰਕਾਰਾਂ ਦੇਖਦੇ ਸੀ, ਅਸੀਂ ਹਰ ਵਾਰ ਸਰਕਾਰ ਦੇਖਦੇ ਵੀ ਸਾਡੇ ਵੀ ਰਾਜ ਹੋਣਗੇ, ਬਾਬਾ ਸਾਹਿਬ ਦੇ ਕਦੀ ਪਾਰਕਾਂ ਬਣਨਗੀਆਂ, ਬਾਬਾ ਸਾਹਿਬ ਦੇ ਨਾਂ ਤੇ ਕਦੀ ਕਾਲਜ ਬਣਨਗੇ, ਬਾਬਾ ਸਾਹਿਬ ਦੇ ਨਾਂ ਤੇ ਕਦੀ ਵਿੱਦਿਆ ਸੈਂਟਰ ਬਣਨਗੇ। ਦੇਖ ਲਓ, ਅੱਜ ਯੂਪੀ ਦੇ ਵਿੱਚ ਜਿਹੜੇ ਆ ਉੱਥੇ ਆਈਪੀਐਸ ਕੇਂਦਰ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਜ਼ਿਲ੍ਹਾ ਵੀ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ, ਸਤਿਗੁਰੂ ਕਬੀਰ ਸਾਹਿਬ ਦੇ ਨਾਂ ਤੇ, ਗੁਰੂ ਰਵਿਦਾਸ ਦੇ ਨਾਂ ਤੇ ਬਣਾਇਆ। ਉਹਨਾਂ ਨੇ ਰਾਜ ਦੀ ਗੱਲ ਕੀਤੀ ਸੀ, ਮੈਨੂੰ ਰਾਜ ਦੀ ਗੱਲ ਯਾਦ ਆ ਗਈ, ਕਿਉਂਕਿ ਅਸੀਂ ਬਨਾਰਸ ਜਾਂਦੇ ਹਾਂ ਹਰ ਸਾਲ। ਉੱਥੇ ਦੇ ਲੋਕ ਕਹਿੰਦੇ ਕਿ ਇੱਥੇ ਗੁਰੂ ਰਵਿਦਾਸ ਦੀ ਜਿਹੜੀ ਪ੍ਰਤਿਮਾ ਨਹੀਂ ਲੱਗਣ ਦੇਣੀ, ਜਿੱਥੇ ਗੰਗਾ ਘਾਟ ਤੇ ਅਸੀਂ ਜਾਂਦੇ, ਕਈ ਲੋਕ ਗਏ ਹੋਣੇ। ਤੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਜਦੋਂ ਦੱਸਿਆ ਗਿਆ ਉੱਥੇ ਵੀ ਇੱਥੇ, ਕਹਿੰਦੇ ਵੀ ਨਹੀਂ, ਇੱਥੇ ਮੂਰਤੀ ਨਹੀਂ ਲੱਗਣ ਦੇਣੀ ਅਸੀਂ, ਤਾਂ ਉਸ ਵੇਲੇ ਕਿਉਂਕਿ ਰਾਜ ਹੁੰਦਾ ਸੀ, 2 ਦਿਨ ਰਹਿ ਗਏ ਰਾਜ ਦੇ ਵਿੱਚ, ਸਰਕਾਰਾਂ ਜਿਹੜੀਆਂ ਬਦਲੀਆਂ ਅਦਲੀਆਂ ਬਦਲੀਆਂ ਹੁੰਦੀਆਂ ਰਹਿੰਦੀਆਂ। ਉੱਥੇ 2 ਦਿਨ ਰਹਿੰਦੇ ਸੀ ਰਾਜ ਦੇ ਵਿੱਚ, ਤੇ ਉਸੇ ਵੇਲੇ ਹੈਲੀਕਾਪਟਰ ਦੇ ਵਿੱਚ ਉਹ ਵੱਡੀ ਮੂਰਤੀ ਲਿਆਂਦੀ ਗਈ ਜਿਹੜੀ ਪਾਰਕ ਦੇ ਵਿੱਚ ਲੱਗੀ ਹੈ। ਉਹ ਪਾਰਕ ਦੇ ਵਿੱਚ ਹੈਲੀਕਾਪਟਰ ਦੇ ਨਾਲ ਕਹਿੰਦੇ ਸਾਰੇ ਰਸਤੇ ਉਹਨਾਂ ਨੇ ਬੰਦ ਕਰ ਦਿੱਤੇ, ਹੈਲੀਕਾਪਟਰ ਦੇ ਨਾਲ ਉਹ ਮੂਰਤੀ ਜਿਹੜੀ ਉਸ ਪਾਰਕ ਦੇ ਵਿੱਚ ਉਤਾਰੀ ਗਈ। ਇਹ ਪਾਵਰ ਦੀ ਗੱਲ ਹੁੰਦੀ ਹੈ। ਸੋ ਆਓ ਅਸੀਂ ਵੀ ਆਪਣੀ ਪਾਵਰ ਦਾ ਜਿਹੜਾ ਇਸਤੇਮਾਲ ਆ ਵਧੀਆ ਤਰੀਕੇ ਦੇ ਨਾਲ ਕਰਨਾ ਤੇ ਵਧੀਆ ਤਰੀਕੇ ਦੇ ਨਾਲ ਸਾਡੇ ਬਹੁਤ ਹੀ ਇਮਾਨਦਾਰ ਜਿਹੜੇ ਬਾਮਸੇਫ ਦੇ ਨਾਲ ਲੰਬੇ ਸਮੇਂ ਤੋਂ ਲੱਗੇ ਹੋਏ ਨੇ, ਸੋ ਸਾਡੇ ਜੁਝਾਰੂ ਸਾਥੀ ਇੱਥੋਂ ਪੰਡੋਰੀ ਬਾਬਾ ਦਾਸ ਤੋਂ ਹੀ ਸਾਡੇ ਲੋਕਲ ਨੇ, ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਜਿਤਾਉਣਾ ਹੈ ਔਰ ਲੱਗਣਾ। ਆਓ ਸਾਰੇ ਸਾਥੀਆਂ ਨੇ ਜੈ ਭੀਮ, ਜੈ ਭਾਰਤ।
ਆਪ ਜੀ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ।
ਹਰੇਕ ਨੂੰ ਬਣਾ ਕੇ ਦੇਖ ਲਿਆ ਸੀ, ਹਰੇਕ ਦੇ ਕਹਿਣ ਦਾ ਭਾਵ ਹੁਣ ਇੰਨਾ ਹੀ ਆ ਕਿ ਤਲਵੇ ਚੱਟ ਕੇ ਦੇਖ ਲਿਆ, ਕਿਉਂਕਿ ਸਾਨੂੰ ਪਤਾ ਹੈ ਜੇ ਅਸੀਂ ਇਹਨਾਂ ਦੇ ਥਰੂ ਹੋ ਹੋ ਕੇ ਵੀ ਅਸੀਂ ਅਤਿਆਚਾਰੀ ਸਹਿਣੇ ਆ, ਤੇ ਕਿਉਂ ਨਾ ਅਸੀਂ ਆਪਣਾ ਐਮਐਲਏ ਬਣਾ ਲਈਏ, ਉਹਨਾਂ ਕੋਲ ਅਤਿਆਚਾਰ ਸਹਿ ਲਈਏ। ਸਹੀ ਗੱਲ ਕਿ ਨਹੀਂ ਗੱਲ ਜੀ? ਕਿਉਂਕਿ ਆਪਣੇ ਸਮਾਜ ਵਿੱਚ ਆਪਣਾ ਬੰਦਾ ਹੋਵੇਗਾ ਤੇ ਆਪਣੀ ਆਵਾਜ਼ ਉਠਾਏਗਾ, ਠੀਕ ਹੈ ਜੀ। ਕਿਉਂਕਿ ਮੈਂ ਸਟੇਜ ਤੇ ਤਾਂ ਘੱਟ ਹੀ ਬੋਲਿਆ, ਫਿਲਹਾਲ ਤਾਂ ਬੋਲਿਆ ਨਹੀਂ ਕਦੀ। ਭਾਜੀ ਹੁਣੀ ਜ਼ੋਰ ਪਾਇਆ, ਚਲੋ ਬੋਲ ਲੈਂਦੇ ਆ, ਕਿਉਂਕਿ ਅਸੀਂ ਚਾਹੁੰਦੇ ਕਿ ਸਾਡਾ ਐਮਪੀ ਐਮਐਲਏ ਸਾਡਾ ਹੋਵੇ ਤੇ ਸਾਡੀ ਆਵਾਜ਼ ਉੱਠਣੀ ਆ, ਠੀਕ ਹੈ ਜੀ। ਬਾਕੀ ਤੁਸੀਂ ਬਹੁਤ ਥਾਂ ਬਹੁਤ ਥਾਂ ਘੁੰਮ ਕੇ ਦੇਖ ਲਿਆ, ਐਤਕੀ ਆਪਣੇ ਸਹਿਯੋਗੀ ਨੂੰ ਵੋਟਾਂ ਪਾ ਦਿਓ, ਤੁਹਾਡੇ ਏਰੀਏ ਦਾ ਹੀ ਆ, ਠੀਕ ਹੈ ਜੀ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।